ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੇ ਹੁਣ ਤੱਕ ਦੇ ਵਿਦੇਸ਼ੀ ਦੌਰਿਆਂ 'ਚ ਸਭ ਤੋਂ ਮਹਿੰਗਾ ਕੈਨੇਡਾ ਦਾ ਦੌਰਾ ਰਿਹਾ ਹੈ। ਪਿਛਲੇ ਸਾਲ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੀ ਤਿੰਨ ਦਿਨਾਂ ਦੀ ਕੈਨੇਡਾ ਯਾਤਰਾ ਉੱਤੇ ਤਿੰਨ ਲੱਖ ਤਿਰਾਸੀ ਹਜ਼ਾਰ ਅਮਰੀਕੀ ਡਾਲਰ ਯਾਨੀ ਢਾਈ ਕਰੋੜ ਰੁਪਏ ਤੋਂ ਵੱਧ ਖਰਚ ਹੋਏ। ਹਫਿੰਗਟਨ ਪੋਸਟ ਕੈਨੇਡਾ ਨੇ ਵੀਰਵਾਰ ਨੂੰ ਕੈਨੇਡਾ ਦੇ ਸੂਚਨਾ ਤੇ ਅਧਿਕਾਰ ਐਕਟ ਤਹਿਤ ਲਈ ਜਾਣਕਾਰੀ ਦੇ ਹਵਾਲੇ ਨਾਲ ਰਿਪੋਰਟ ਜਾਰੀ ਕੀਤੀ। ਰਿਪੋਰਟ ਵਿੱਚ ਦੱਸਿਆ ਗਿਆ ਕਿ ਪ੍ਰਧਾਨ ਮੰਤਰੀ ਦੇ ਦੌਰੇ ਵਿੱਚ ਖਾਣੇ ਅਤੇ ਸ਼ਰਾਬ ਤੇ ਸਤਾਰਾਂ ਹਜ਼ਾਰ ਛੇ ਸੌ ਡਾਲਰ, ਸਵਾਗਤੀ ਸਮਾਗਮ ਤੇ ਅੱਸੀ ਹਜ਼ਾਰ ਅਮਰੀਕੀ ਡਾਲਰ, ਗੱਡੀਆਂ ਦੇ ਕਾਫਲੇ ਤੇ ਇੱਕ ਲੱਖ ਛੇ ਹਜ਼ਾਰ ਚਾਰ ਸੌ ਡਾਲਰ ਖਰਚ ਹੋਏ। ਰਿਪੋਰਟ ਮੁਤਾਬਕ ਸਰਕਾਰੀ ਖਜ਼ਾਨੇ ਵਿੱਚੋਂ ਹੋਟਲ ਦੇ ਕਮਰਿਆਂ ਤੇ ਦਸ ਹਜ਼ਾਰ ਚਾਰ ਸੌ ਡਾਲਰ ਖਰਚ ਹੋਏ, ਆਡੀਓ ਵਿਜ਼ੂਅਲ ਉਪਕਰਨਾਂ ਤੇ ਤੀਹ ਹਜ਼ਾਰ ਡਾਲਰ ਅਤੇ ਫੁੱਟਕਲ ਕੰਮਾਂ ਤੇ ਇੱਕੀ ਹਜ਼ਾਰ ਸੱਤ ਸੌ ਅੱਠ ਡਾਲਰ ਖਰਚ ਕੀਤੇ ਗਏ। ਮੋਦੀ ਦੀ ਯਾਤਰਾ ਦੇ ਸਬੰਧ ਵਿੱਚ ਸਰਕਾਰੀ ਅਧਿਕਾਰੀਆਂ ਦੀ ਭੱਜ ਦੌੜ ਤੇ ਤਿਹੱਤਰ ਹਜ਼ਾਰ ਦੋ ਸੌ ਤੇਰਾਂ ਡਾਲਰ ਅਤੇ ਸਿਹਤ ਸੇਵਾਵਾਂ ਤੇ ਚੌਦਾਂ ਹਜ਼ਾਰ ਸੱਤ ਸੌ ਨੱਬੇ ਡਾਲਰ ਖਰਚ ਕੀਤੇ ਗਏ। ਇਸ ਤੋਂ ਇਲਾਵਾ ਤਿੰਨ ਹਜ਼ਾਰ ਤਿੰਨ ਸੌ ਛਪੰਜਾ ਡਾਲਰ ਫੁੱਲਾਂ ਉੱਤੇ ਅਤੇ ਇੱਕ ਹਜ਼ਾਰ ਪੰਜ ਸੌ ਚੁਰਾਸੀ ਟਰਾਂਸਲੇਸ਼ਨ ਅਤੇ ਪਚੱਤਰ ਡਾਲਰ ਝੰਡਿਆਂ ਉੱਤੇ ਸਰਕਾਰੀ ਖਜ਼ਾਨੇ ਵਿੱਚੋਂ ਖਰਚ ਕੀਤੇ ਗਏ। ਅਖਬਾਰ ਮੁਤਾਬਕ ਇਹ ਸਾਰਾ ਪੈਸਾ ਕੈਨੇਡਾ ਸਰਕਾਰ ਦਾ ਖਰਚ ਹੋਇਆ। ਇਸ ਤੋਂ ਇਲਾਵਾ ਮੋਦੀ ਵੱਲੋਂ ਭਾਰਤੀ ਭਾਈਚਾਰੇ ਨੂੰ ਸੰਬੋਧਨ ਕਰਨ ਲਈ ਕਰਵਾਏ ਗਏ ਸਮਾਗਮ ਤੇ ਸਭ ਤੋਂ ਜ਼ਿਆਦਾ ਪੈਸਾ ਖਰਚ ਹੋਇਆ। ਸਮਾਗਮ ਤੇ ਖਰਚ ਕੈਨੇਡਾ ਸਰਕਾਰ ਨੇ ਨਹੀਂ, ਸਗੋਂ ਭਾਰਤੀ ਭਾਈਚਾਰੇ ਨੇ ਕੀਤਾ। ਇਸ ਪ੍ਰੋਗਰਾਮ ਦਾ ਪ੍ਰਬੰਧ National Alliance of Indo Canada ਵੱਲੋਂ ਕੀਤਾ ਗਿਆ। ਦਸ ਹਜ਼ਾਰ ਭਾਰਤੀ ਕੈਨੇਡੀਅਨ ਭਾਈਚਾਰੇ ਨੂੰ ਮੋਦੀ ਅਤੇ ਕੈਨੇਡਾ ਦੇ ਪ੍ਰਧਾਨ ਮੰਤਰੀ ਸਟੀਫਨ ਹਾਰਪਰ ਨੇ ਸੰਬੋਧਨ ਕੀਤਾ। ਇਸ ਤੇ ਖਰਚ ਆਇਆ ਚਾਰ ਲੱਖ ਚੁਰੰਜਾ ਹਜ਼ਾਰ ਨੌ ਸੌ ਸਤਾਨਵੇਂ ਡਾਲਰ।